ਨੇ ਕਿਹਾ ਉਹ ਬਿਲਕੁਲ ਠੀਕ ਹੈ। ਮੇਰੀ ਇਹੀ ਰਿਕੁਐਸਟ ਹੈ, ਅੱਜ ਕੱਲ ਤੁਹਾਡੇ ਕੋਲ ਆਊਟਡੋਰ ਅੱਜ ਕੱਲ ਅੱਜ ਕੱਲ ਗੂਗਲ ਵੀ ਹੈ, ਅੱਜ ਕੱਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਐਪਸ ਹੈਗੀਆਂ, ਤੁਸੀਂ ਉਹਦੇ ਵਿੱਚ ਜਾ ਕੇ ਸਰਚ ਕਰੋ। ਔਰ ਅ, ਜੋ ਇਹਨਾਂ ਨੇ ਕਿਹਾ ਕਿ ਡਾਕਟਰ ਡਾਕਟਰ ਸੰਧਿਆ ਨੇ ਵੀ ਸਮਝਾਇਆ, ਡਾਕਟਰ ਵਾਂਡਰ ਨੇ ਸਮਝਾਇਆ, ਹੁਣ ਡਾਕਟਰ ਬਿਸ਼ਮ ਮੂਨ ਨੇ ਚੰਗੀ ਤਰ੍ਹਾਂ ਦੱਸਿਆ ਕਿ ਇੱਕ ਇਸ ਤਰ੍ਹਾਂ ਦਾ ਕੈਂਸਰ ਹੈ ਜਿਹੜਾ ਕੰਪਲੀਟਲੀ ਕਿਉਰੇਬਲ ਆ। ਸੋ ਕੈਂਸਰ ਵਰਡ ਹੀ ਮਾੜਾ ਹੈਗਾ। ਇਹ ਬਲੱਡ ਪ੍ਰੈਸ਼ਰ ਤੇ ਸ਼ੂਗਰ ਨਾਲੋਂ ਵੀ ਕਈ ਵਾਰੀ ਅਰਲੀ ਡਿਟੈਕਟ ਹੋ ਜੇ ਤਾਂ ਜਲਦੀ ਟਰੀਟ ਹੋ ਜਾਂਦਾ। ਸ਼ੂਗਰ ਤਾਂ ਸਾਰੀ ਉਮਰ ਨਹੀਂ ਹੁੰਦੀ ਟਰੀਟ, ਦਵਾਈ ਲੈਣੀ ਪੈਂਦੀ ਹੈ, ਬਲੱਡ ਪ੍ਰੈਸ਼ਰ ਲਈ ਵੀ ਲੈਣੀ ਪੈਂਦੀ ਸਾਰੀ ਉਮਰ, ਪਰ ਇਹ ਕੈਂਸਰ ਜੇ ਟਰੀਟ ਹੋ ਜੇ ਹੰਡਰਡ ਪਰਸੈਂਟ ਹੋ ਜਾਂਦਾ। ਤੇ ਜਿਹੜਾ ਨਹੀਂ ਇਲਾਜ ਦੀ ਗੱਲ ਇਹ ਹੈ ਜੀ, ਜਿਹੜੀ ਸਾਡੀ ਚੈਰੀਟੇਬਲ ਟਰਸਟ ਹੈਗੀ, ਉਹ ਅੱਜ ਤੱਕ ਸਾਢੇ ਕੁ ਤਿੰਨ ਸੌ ਪੇਸ਼ੈਂਟ ਫ੍ਰੀ ਆਫ ਕਾਸਟ ਕਰ ਚੁੱਕੀ ਹੈ। ਬਾਕੀ ਚੀਫ ਮਿਨਿਸਟਰ ਦਾ ਵੀ ਕੈਂਸਰ ਫੰਡ ਆ, ਉਹਦੇ ਚੋਂ ਵੀ ਪੈਸੇ ਮਿਲਦੇ ਆ। ਕੋਈ ਵੀ ਗਰੀਬ ਪੇਸ਼ੈਂਟ ਹੈ ਜਿਹੜਾ ਅਫੋਰਡ ਨਹੀਂ ਕਰ ਸਕਦਾ, ਉਹ ਸਾਡੇ ਕੋਲ ਆਏ, ਅਸੀਂ ਉਹਦਾ ਇਲਾਜ ਜ਼ਰੂਰ ਕਰਾਵਾਂਗੇ, ਟਰਸਟ ਤੋਂ ਕਰਾਈਏ, ਕਿਤੋਂ ਕਰਾਈਏ। ਸਾਡੇ ਕੋਈ ਵੀ ਅੱਜ ਤੱਕ ਪੇਸ਼ੈਂਟ ਆਇਆ, ਉਹ ਅਨਟਰੀਟੇਬਲ ਨਹੀਂ ਗਿਆ। ਠੀਕ ਹੈ, thank you.
Thank you so much sir. ਇਹ ਬੇਸਿਕਲੀ ਸਭ ਤੋਂ ਇੰਪੋਰਟੈਂਟ ਹੈ ਕਿ ਜਦੋਂ ਪੰਜਾਬ ਦੇ ਵਿੱਚ ਕੈਂਸਰ ਬਾਰੇ ਅਵੇਅਰਨੈਸ ਵੀ ਨਹੀਂ ਸੀਗੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਉਦੋਂ ਇੱਕ ਟਰਸਟ ਬਣਿਆ ਜਿਹਦਾ ਨਾਮ ਕਿ ਕ੍ਰਿਸ਼ਨਾ ਪ੍ਰਾਣ ਟਰਸਟ ਚੈਰੀਟੇਬਲ ਟਰਸਟ ਸੀ, ਜਿਨ੍ਹਾਂ ਨੂੰ ਆਪਣੇ ਮਿਸਟਰ ਸੰਜੀਵ ਅਰੋੜਾ ਉਹਨਾਂ ਨੇ ਸ਼ੁਰੂ ਕੀਤਾ। ਮੈਂ ਇਸ ਲਈ ਇਹ ਚੀਜ਼ ਕਹਿ ਰਿਹਾ ਕਿ ਮੈਨੂੰ ਵੀ ਇੱਥੇ ਆਏ ਨੂੰ ਪੱਚੀ ਸਾਲ ਹੋ ਗਏ, ਉਦੋਂ ਜਿਹੜੀ ਕੈਂਸਰ ਦੀ ਅਵੇਅਰਨੈਸ ਸੀਗੀ ਬਹੁਤ ਘੱਟ ਸੀਗੀ। ਤੋ ਇਹ ਪਹਿਲਾ ਟਰਸਟ ਸੀ ਜੋ ਮੇਰੀ ਨੌਲੇਜ 'ਚ ਹੈ ਜਿਹਨੇ ਕੈਂਸਰ ਦੀ ਅਵੇਅਰਨੈਸ ਵਾਸਤੇ ਕੀਤਾ, ਅਰਲੀ ਡਿਟੈਕਸ਼ਨ ਵਾਸਤੇ, ਔਰ ਨਾ ਕੇਵਲ ਅਰਲੀ ਡਿਟੈਕਸ਼ਨ ਬਲਕਿ ਉਹਨਾਂ ਦਾ ਸਾਥ ਨਹੀਂ ਛੱਡਿਆ। ਅੱਜ ਤੱਕ ਸੈਂਕੜੇ ਲੋਕ, ਚਾਰ ਪੰਜ ਸੌ ਲੋਕ ਜਿਹੜੇ ਨੇ ਜਿਨ੍ਹਾਂ ਨੇ ਫ੍ਰੀ ਟਰੀਟਮੈਂਟ ਕੀਤਾ ਤੇ ਉਹਨਾਂ ਨੇ ਫੈਮਿਲੀਜ਼ ਨੂੰ ਅਡਾਪਟ ਵੀ ਕੀਤਾ, ਕਿ ਇਹ ਨਹੀਂ ਹੈ ਕਿ ਜੀ ਇੱਕ ਵਾਰ ਟਰੀਟਮੈਂਟ ਕਰਾਇਆ ਔਰ ਉਸ ਤੋਂ ਬਾਅਦ ਕਿਹਾ ਵੀ ਕੋਈ ਗੱਲ ਨਹੀਂ। ਔਰ ਉਸ ਅਵੇਅਰਨੈਸ ਕਰਕੇ ਹੀ ਇੱਕ ਤਰ੍ਹਾਂ ਦੀ ਲੜੀ ਬਣ ਗਈ ਕਿ ਇਹ ਜਿਹੜੇ ਕੈਂਸਰ ਦੀ ਅਵੇਅਰਨੈਸ ਨਾਲ ਜਿਹੜੇ ਬਾਕੀ ਟਰਸਟ ਹੈ, ਬਾਕੀ ਐਨ ਜੀ ਓਜ਼ ਨੇ, ਤੁਸੀਂ ਹੁਣ ਦੇਖੋ ਪੰਜਾਬ, ਹਰ ਇੱਕ ਪੰਜਾਬ 'ਚ ਬਾਹਰਲੀ ਕੰਟਰੀ ਵਾਲੇ ਵੀ, ਇੰਡੀਆ 'ਚ ਵੀ ਸਾਰੇ ਬੰਦੇ ਕੈਂਸਰ ਦੀ ਅਵੇਅਰਨੈਸ ਬਾਰੇ ਗੱਲ ਕਰਨੀ ਸ਼ੁਰੂ ਕਰਤੀ। ਤੇ ਇਹਦੀ ਦੇਣ ਮੇਰੀ ਜਿੰਨੀ ਕਿ ਮੇਰੀ ਮੈਡੀਕਲ ਨੌਲੇਜ ਹੈ, ਉਹ ਹੈ ਕ੍ਰਿਸ਼ਨਾ ਪ੍ਰਾਣ ਚੈਰੀਟੇਬਲ ਟਰਸਟ ਸੀ, ਜਿਨ੍ਹਾਂ ਨੇ ਬਹੁਤ ਪਹਿਲਾਂ ਇਹ ਚੀਜ਼ ਨੂੰ ਸੋਚਿਆ ਤੇ ਉਹਦੇ ਬਾਰੇ ਇਹਨਾਂ ਨੇ ਮੁਹਿੰਮ ਚਲਾਈ। ਤੇ ਇਹਦੇ ਅੱਜ ਹੁਣ ਤੁਸੀਂ ਦੇਖੋ ਸੈਂਕੜੇ ਬੱਚੇ ਜਿਹੜੇ ਹੈਗੇ ਨੇ, ਜਿੱਦਾਂ ਹੁਣ ਮੈਡਮ ਹਿਨਾ ਆਏ ਸੀਗੇ, ਇਹ I would say ਕਿ ਅ, ਮੈਨੂੰ ਆਰਟਿਸਟ ਬਾਰੇ ਤਾਂ ਨਹੀਂ ਪਤਾ ਸੀਗਾ, ਮੈਨੂੰ ਅਵੇਅਰ ਨਹੀਂ ਸੀ, but as a human being ਜਿਹੜੇ ਉਹ ਸਰਵਾਈਵਰ ਸੀ ਉਹਨਾਂ ਨੂੰ ਇੱਥੇ ਲੈ ਕੇ ਆਂਦਾ। ਉਹਨਾਂ ਨੇ ਸੈਂਕੜੇ ਬੱਚਿਆਂ ਨੂੰ ਜਿਹੜੇ ਏਜੰਟ ਆਫ ਚੇਂਜ ਹੈ, ਜਿਹੜੇ ਆਪਾਂ ਦੇਖਦੇ ਹਾਂ ਨਰਸਿੰਗ ਸਟੂਡੈਂਟਸ ਹੈ, ਬਾਕੀ ਲੋਕ ਹੈ, ਮੀਡੀਆ, ਬਾਕੀ ਤੁਹਾਨੂੰ ਸਾਰਿਆਂ ਨੂੰ ਉਹਨਾਂ ਨੇ ਇੱਕ ਮੋਟੀਵੇਟ ਕੀਤਾ ਕਿ ਇਸ ਚੀਜ਼ ਨੂੰ ਆਪਾਂ ਕੈਂਸਰ ਨੂੰ ਇਨਫੀਰੀਅਰ ਲੈ ਕੇ ਨਾ ਚੱਲੋ, ਇਹਦੇ ਨਾਲ ਫਾਈਟ ਕਰੀਏ। ਔਰ ਦੂਸਰਾ ਜੋ ਬ੍ਰੈਸਟ ਕੈਂਸਰ ਹੈ, ਜਿਹੜੀ ਸਪੈਸ਼ਲਾਈਜੇਸ਼ਨ ਹੈ, ਉਹਦੇ ਵਾਸਤੇ ਸੈਲਫ, ਜਿੱਦਾਂ ਆਪਾਂ ਕਹਿੰਦੇ ਕਿ ਸੈਲਫ ਫੀਲਿੰਗ ਹੈ, ਉਹਦੇ ਵਾਸਤੇ ਤੁਸੀਂ ਸੈਲਫ ਪੈਲਪੇਸ਼ਨ ਦੇ ਜਿਹੜੇ ਮੈਯਰਸ ਨੇ, ਜਿਹੜੇ ਸਾਡੇ ਕੈਂਸਰ ਸਪੈਸ਼ਲਿਸਟ ਨੇ ਦੱਸੇ ਨੇ, ਅਰਲੀ ਡਿਟੈਕਸ਼ਨ, ਅਗਰ ਬ੍ਰੈਸਟ ਕੈਂਸਰ ਛੇਤੀ ਸਟਾਰਟਿੰਗ ਦੇ ਵਿੱਚ ਪਤਾ ਲੱਗ ਜਾਂਦਾ ਹੈ ਤਾਂ ਇਹ ਕਿਉਰੇਬਲ ਹੈ। ਕਿਉਰੇਬਲ ਵਰਡ ਬਹੁਤ ਵੱਡੀ ਚੀਜ਼ ਹੁੰਦੀ ਹੈ ਕੈਂਸਰ ਵਾਸਤੇ। ਇਹ ਵਰਡ ਤੇ ਤੁਸੀਂ ਜਿਹੜਾ ਮੈਸੇਜ ਆ ਸਾਰੇ ਬੰਦਿਆਂ ਨੇ ਲੈ ਕੇ ਜਾਣਾ ਹੈ। ਔਰ ਦੂਸਰਾ ਜਿੰਨਾ ਵੀ ਮੀਡੀਆ ਹੈ ਔਰ ਜਿੰਨੀਆਂ ਸਾਡੇ ਨਰਸਿੰਗ ਸਟੂਡੈਂਟਸ ਆਏ ਹੈ, ਸਾਡੇ ਬਾਕੀ ਐਨ ਜੀ ਓਜ਼ ਨੇ, ਇਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲੀ ਹੈ ਇਸ ਟਰਸਟ ਦੇ ਥਰੂ ਕਿ ਆਪਾਂ ਜਿਹੜਾ ਕੈਂਸਰ ਦੇ ਬਾਰੇ ਜਿਹੜੀ ਆ ਉਹਨਾਂ ਤੋਂ ਡਰੀਏ ਨਾ, ਉਹਨੂੰ ਜਲਦੀ ਪਕੜੀਏ ਤੇ ਉਹਦੇ ਨਾਲ ਲੜੀਏ ਤੇ ਉਹ ਤੋਂ ਜਿੱਤ ਪ੍ਰਾਪਤ ਕਰੀਏ। ਸੋ ਇਹੀ ਚੀਜ਼ਾਂ ਦੇ ਨਾਲ। ਔਰ ਦੂਸਰੀ ਚੀਜ਼ ਜਿਹੜੀ ਲਾਈਫ ਸਟਾਈਲਸ ਨੇ, ਲਾਈਫ ਸਟਾਈਲ ਨੇ ਜੋ ਡਾਈਟ ਬਾਰੇ ਕਿਹਾ, ਐਕਸਰਸਾਈਜ਼ ਬਾਰੇ ਕਿਹਾ, ਇਹ ਵੀ ਜਿਹੜੀ ਕੈਂਸਰ ਨਾ ਹੋਣ ਦੇ ਬਾਰੇ, ਕਈ ਕੈਂਸਰ ਪ੍ਰੀਵੈਂਟੇਬਲ ਹੈ, ਜਿੱਦਾਂ ਕਿ ਪੋਲਿਊਸ਼ਨ ਕਰਕੇ ਹੈ ਜਾਂ ਮਿਕਸਿੰਗ ਕਰਕੇ ਹੈ, ਇਹ ਸਾਰੀਆਂ ਚੀਜ਼ਾਂ ਪ੍ਰੀਵੈਂਟੇਬਲ ਵੀ ਨੇ। ਅਰਲੀ ਡਿਟੈਕਸ਼ਨ ਕਰੋ, ਇਹਨੂੰ ਟਰੀਟ ਕਰੋ ਔਰ ਇਸ ਤੋਂ ਜਿੱਤ ਪ੍ਰਾਪਤ ਕਰੋ।
ठीक है
Thank you.
Thank you.
Sir.
सुन नहीं रहा, इतनी आवाज़ें आ रही हैं।
कैंसर पे अभी एक अवेयरनेस किया गया, क्या कहना चाहेंगे, कैसे लोगों को अवेयर होना चाहिए और क्या क्या प्रॉब्लम्स आती हैं जब कैंसर?
देखिए, ऐसा है कि मैंने भी यही मुझे भी अभी ये रिसेंटली पता चला कि भारत में आठ में से एक औरतों को शायद कैंसर हो सकता है उनकी लाइफ में, राइट? सो मतलब कैंसर अब ऐसा ही हो गया कि जैसे डायबिटीज़ हो गया, हाइपरटेंशन हो गया, उतना ही प्रेवलेंस है। तो हर किसी औरत को जो तीस साल से ऊपर है उसको अवेयर होना चाहिए, उनकी फैमिलीज़ को अवेयर होना चाहिए, हस्बैंड्स, ब्रदर्स, फादर्स को भी इनकरेज करना चाहिए। बट तीस साल से अगर आप हैं तो आपको अपना एग्जामिनेशन, सेल्फ एग्जामिनेशन करवाना चाहिए, आपको डॉक्टर के पास हमेशा जाना चाहिए। और मैं ये भी कहूँगी कि कैंसर की जो ट्रीटमेंट है इतनी ज़्यादा स्टैंडर्डाइज प्रोटोकॉल और एडवांस हो गई है हर जगह। ऐसा नहीं है कि सिर्फ दिल्ली मुंबई में, प्लेसेस लाइक लुधियाना, जलंधर बहुत अच्छी ट्रीटमेंट्स हो गई हैं। तो अगर आप जल्दी डिटेक्ट करेंगे तो बहुत आराम से प्रॉबेबली उसका क्योर भी हो जाएगा और अपनी नॉर्मल ज़िंदगी जी सकते हैं।
लगता है ये लोग अवेयर नहीं है या डरते हैं, जैसे स्टेज पे भी बात हो रही थी, बताने में ही अ, शर्म शर्मते हैं, जहाँ पैसे की कमी है लोगों के पास भी, ज़्यादा कॉस्टली बहुत है।
सर, पैसे की कमी है पर वो पहली बात नहीं है। I think लोग अवेयर भी नहीं हैं, लोग डरते भी नहीं हैं। ऑनेस्टली मैंने भी अपने जो चेकअप्स करवाने शुरू किए हैं पैंतालीस पे करवाने शुरू किए हैं, क्योंकि मेरे डॉक्टर ने इंसिस्ट किया और मैं तो एजुकेटेड भी हूँ, पैसों की भी कोई कमी नहीं है फिर भी। तो I think थोड़ा सा वो स्टिग्मा है, थोड़ा सा ये लगता है कि चेक नहीं करवाएंगे तो शायद नहीं होगा, नहीं पता चलेगा तो शायद नहीं होगा, इस तरह का हमारे दिमाग में कुछ रहता है। तो जितना उस बात को हम पीछे छोड़ेंगे और जितना हम अपना चेकअप और अवेयरनेस चेकअप्स करवाएंगे, उतना ही हमारे लिए ही बेटर है, सोसाइटी के लिए बेटर है। और इसमें शायद आदमियों का भी यही रोल है कि आप अपने वाइफ्स को, सिस्टर्स को, डॉटर्स को इनकरेज करें कि वो ये सब करें और चेकअप्स करें।
Thank you ma'am.
Thank you.